ਇਹਨਾਂ ਪ੍ਰਚਾਰਕਾਂ ਨੇ ਪੈਸਿਆਂ ਬਦਲੇ, ਸਟੇਜਾਂ ਬਦਲੇ ਸਿੱਖੀ ਦਾ ਉਹ ਘਾਣ ਕੀਤਾ ਆ, ਜਿਹੜੀ ਪੁੱਛਣ ਦੀ ਗੱਲ ਨਹੀਂ ਆ। ਇਹਦਾ ਨਾਮ ਹੈ ਕਰਨਵੀਰ ਸਿੰਘ ਬੱਸੀ। ਤੁਸੀਂ ਦੇਖੋ ਕਿ ਪ੍ਰਚਾਰਕ ਦਾ ਕੰਮ ਹੁੰਦਾ ਹੈ ਗੁਰਮਤ ਨੂੰ ਅਪਣਾ ਕਰਕੇ ਤੇ ਮਨਮਤ ਦਾ ਵਿਰੋਧ ਕਰਨਾ, ਪਖੰਡ ਦਾ ਵਿਰੋਧ ਕਰਨਾ, ਗੁਰੂ ਕੀ ਬਾਣੀ ਨੂੰ ਘਰ ਘਰ ਤੱਕ ਪਹੁੰਚਾਉਣਾ, ਜਿਹੜਾ ਪ੍ਰਚਾਰਕ ਦਾ ਅਸਲ ਮੇਨ ਮਕਸਦ ਹੈ। ਪਰ ਪ੍ਰਚਾਰਕ ਸਟੇਜਾਂ ਬਦਲੇ, ਪੈਸਿਆਂ ਬਦਲੇ, ਯੂਰਪ ਦੇ ਟੂਰਾਂ ਬਦਲੇ, ਪੱਛਮ ਦੇਸ਼ਾਂ ਦੇ ਟੂਰਾਂ ਬਦਲੇ ਕਿੰਨਾ ਸਰਵਨਾਸ਼ ਕਰਦੇ ਨੇ ਤੇ ਕਰਦੇ ਆ ਰਹੇ ਨੇ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਸੁਣਿਓ, ਫਿਰ ਉਸ ਤੋਂ ਬਾਅਦ ਗੱਲ ਕਰਦੇ ਹਾਂ।
ਜਦੋਂ ਤੁਸੀਂ ਝੋਲੀ ਅੱਡ ਕੇ ਜਦੋਂ ਅਰਦਾਸ ਕਰੋਗੇ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਕਿ ਸਤਿਗੁਰ ਮੇਰਾ ਆਹ ਦੁੱਖ ਹੈ, ਸਤਿਗੁਰ ਜੀ ਮੇਰਾ ਆਹ ਕੰਮ ਹੈ, ਤੇ ਮੇਰਾ ਮਾਲਕ ਏਡੇ ਤਰਸ ਕਰਦਾ ਆ, ਸਤਿਗੁਰ ਜੀ ਰੁਕੇ ਹੋਏ ਕੰਮ ਵੀ ਬਣਾਉਂਦਾ ਆ ਤੇ ਮੇਰੇ ਮਾਲਕ ਜੀ ਕਿਰਪਾ ਕਰਕੇ ਬਿਮਾਰੀਆਂ ਕੱਟ ਕੇ ਦੇਹ ਅਰੋਗਤਾ ਵੀ ਦਿੰਦੇ ਆ।
ਤੁਸੀਂ ਸੁਣਿਆ, ਬਾਬਾ ਦੀਪ ਸਿੰਘ ਇੱਕ ਮਹਾਨ ਸਿੱਖ ਨੇ, ਪਰ ਬਾਬਾ ਦੀਪ ਸਿੰਘ ਨੂੰ ਕਿਵੇਂ ਪੇਸ਼ ਕੀਤਾ ਜਾ ਰਿਹਾ? ਗੁਰੂ ਵਾਂਗ, ਸਤਿਗੁਰੂ। ਦੇਖਿਆ ਨਾ, ਅਸੀਂ ਪਹਿਲਾਂ ਕਹਿੰਦੇ ਆ ਰਹੇ ਸੀ ਨਾ, ਬਾਬਾ ਦੀਪ ਸਿੰਘ ਨੂੰ ਇੱਕ ਸਿੱਖ ਤੋਂ ਸਤਿਗੁਰੂ ਬਣਾ ਦੇਣਗੇ ਤੇ ਬਣਾ ਦੇਣਗੇ। ਦੇਖੋ ਪ੍ਰਚਾਰਕ ਕਿਦਾਂ ਸਟੇਜਾਂ ਉੱਤੇ ਕਿੱਲ ਕਿੱਲ ਕਰਕੇ ਕਹਿ ਰਹੇ ਨੇ, ਬਾਬਾ ਦੀਪ ਸਿੰਘ ਕੋਲੋਂ ਜੋ ਮੰਗੋ, ਸਤਿਗੁਰਾਂ ਕੋਲੋਂ ਜੋ ਮੰਗੋ ਉਹ ਮਿਲਦਾ ਹੈ। ਸਭ ਤੋਂ ਪਹਿਲੀ ਗੱਲ ਇਹ ਹੈ, ਸਿੱਖ ਨੇ ਸਿੱਖ ਕੋਲੋਂ ਥੋੜੀ ਮੰਗਣਾ ਵਾ, ਸਿੱਖ ਨੇ ਮੰਗਣਾ ਹੈ ਗੁਰੂ ਕੋਲੋਂ। ਸਿੱਖ ਨੇ ਸਿੱਖ ਕੋਲੋਂ ਨਹੀਂ ਮੰਗਣਾ, ਸਿੱਖ ਨੇ ਬਾਬਾ ਦੀਪ ਸਿੰਘ ਕੋਲੋਂ ਨਹੀਂ ਮੰਗਣਾ, ਸਿੱਖ ਨੇ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮੰਗਣਾ ਵਾ। ਸਿੱਖ ਨੇ ਆਪਣੇ ਸਤਿਗੁਰੂ ਕੋਲੋਂ ਮੰਗਣਾ। ਬਾਬਾ ਦੀਪ ਸਿੰਘ ਇੱਕ ਸਿੱਖ ਨੇ, ਭਾਈ ਮਨੀ ਸਿੰਘ ਸਿੱਖ ਨੇ, ਮਹਾਨ ਸਿੱਖ ਨੇ, ਬਾਬਾ ਬੁੱਢਾ ਜੀ ਇੱਕ ਮਹਾਨ ਸਿੱਖ ਨੇ, ਭਾਈ ਗੁਰਦਾਸ ਜੀ ਮਹਾਨ ਸਿੱਖ ਨੇ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਹੋਰ ਕਿੰਨੇ ਸਿੰਘਾਂ ਸਿੰਘਣੀਆਂ ਦੀ ਆਪਾਂ ਗੱਲ ਕਰੀਏ। ਤੇ ਜਦੋਂ ਸਾਡੀ ਗੱਲ ਆਉਂਦੀ ਹੈ ਮੰਗਣ ਦੀ, ਤਾਂ ਅਸੀਂ ਤਾਂ ਗੁਰੂ ਕੋਲੋਂ ਮੰਗਣਾ ਹੈ ਨਾ। ਮੰਗਣਾ ਮੰਗਣ ਨਿੱਕਾ, ਹਰ ਜਸ ਗੁਰੂ ਤੇ ਮੰਗਣਾ, ਗੁਰੂ ਕੋਲੋਂ ਮੰਗਣਾ ਨਾ ਆਪਾਂ। ਪਰ ਇਹਨਾਂ ਨੇ ਬਾਬਾ ਦੀਪ ਸਿੰਘ ਨੂੰ ਗੁਰੂ ਸਾਹਿਬ ਜੀ ਦੇ ਬਰਾਬਰ ਇੱਕ ਸ਼ਰੀਕ ਬਣਾ ਕਰਕੇ ਵੀ ਇਹ ਬਾਬਾ ਦੀਪ ਸਿੰਘ ਕੋਲੋਂ ਮੰਗੋ। ਤੁਸੀਂ ਦੇਖੋ, ਸ਼ਬਦ ਸਤਿਗੁਰੂ ਵੀ ਵਰਤਣ ਲੱਗ ਪਏ ਵਰਤਣ ਲੱਗ ਪਏ ਹੁਣ। ਕਮਾਲ ਦੀ ਗੱਲ ਹੈ ਇਹਨਾਂ ਦੀ। ਤੁਸੀਂ ਇਹ ਦੂਸਰੀ ਵੀਡੀਓ ਸੁਣਿਓ।
ਸਾਡੇ ਵਿੱਚ ਇੱਕ ਗੱਲ ਛੋਟੀ ਜਿਹੀ ਪ੍ਰਚਲਿਤ ਹੋ ਗਈ ਹੈ ਜੀ, ਮਾਫ ਕਰੋ ਮੈਂ ਕਿਸੇ ਦੇ ਦਿਲ ਨੂੰ ਠੇਸ ਨਹੀਂ ਪਹੁੰਚਾਉਣੀ, ਪਰ ਗੱਲ ਸਮਝਿਓ। ਅਸੀਂ ਸਤਿਗੁਰ ਜੀ ਨੂੰ ਕਿਹਾ ਕਿ ਸਤਿਗੁਰ ਛੱਬੀ ਸਾਲ ਨੌਂ ਮਹੀਨੇ ਤੇਰਾਂ ਦਿਨ ਭੋਰੇ 'ਚ ਬੈਠੇ ਰਹੇ। ਭੋਰਿਆਂ 'ਚ ਬੈਠ ਕੇ ਸਿੱਖੀ ਦਾ ਪ੍ਰਚਾਰ ਨਹੀਂ ਹੁੰਦਾ। ਸਿੱਖੀ ਦੇ ਪ੍ਰਚਾਰ ਦੇ ਲਈ ਬਾਬੇ ਨਾਨਕ ਨੇ ਅੱਠ ਸਾਲ ਦਾ ਸਫ਼ਰ ਤੈਅ ਕੀਤਾ। ਸਿੱਖੀ ਦਾ ਪ੍ਰਚਾਰ ਹੁੰਦਾ ਉਹ ਜਾ ਕੇ ਵਲੀ ਕੰਧਾਰੀ ਨੂੰ ਮਿਲਣਾ ਪੈਂਦਾ।
ਹੁਣ ਤੁਸੀਂ ਦੇਖੋ, ਇਹਨੇ ਗੱਲ ਕੀਤੀ ਭੋਰਿਆਂ ਦੀ, ਹੈਨਾ? ਭੋਰਿਆਂ ਦੀ ਗੱਲ ਕਰਦਾ ਸੀ। ਚੰਗੀ ਵਧੀਆ ਗੱਲ ਕੀਤੀ ਇਹਨਾਂ ਵੀ ਸਿੱਖੀ ਜਿਹੜੀ ਆ ਉਹ ਭੋਰਿਆਂ ਦੇ ਵਿੱਚੋਂ ਨਹੀਂ ਨਿਕਲੀ, ਸਿੱਖੀ ਇਨਕਲਾਬ ਦੇ ਵਿੱਚੋਂ ਨਿਕਲੀ ਆ, ਸਿੱਖੀ ਸ਼ਬਦ ਦੇ ਵਿੱਚੋਂ ਨਿਕਲੀ ਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਜਦੋਂ ਸਿੱਧਾਂ ਨੇ ਸਵਾਲ ਕੀਤਾ ਜੀ, ਸਤਿਗੁਰੂ ਜੀ ਨੇ ਤਾਂ ਇਹੀ ਕਿਹਾ ਸੀ, ਤੇਰਾ ਕਵਨ ਗੁਰੂ ਜਿਸ ਕਾ ਤੂੰ ਚੇਲਾ, ਤੇ ਗੁਰੂ ਸਾਹਿਬ ਜੀ ਨੇ ਅੱਗੇ ਜਵਾਬ ਦਿੱਤਾ, ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਗੁਰੂ, ਹਨਾ ਜੀ, ਗੱਲ ਤਾਂ ਤੇ ਜਦੋਂ ਗੱਲ ਹੋਈ ਗਿਆ ਵੀ ਸ਼ਬਦ ਜਿੱਤੀ ਸਿੱਧ ਮੰਡਲੀ, ਸ਼ਬਦਾਂ ਦੇ ਨਾਲ ਭੋਰਿਆਂ ਦੇ ਵਿੱਚ ਥੋੜੀ ਵੜ ਕਰਕੇ ਜਿੱਤਿਆ ਜਾ ਸਕਦਾ। ਕਿੰਨੀ ਸੋਹਣੀ ਗੱਲ ਕਹੀ ਸੀ, ਪਰ ਅਗਲੀ ਵੀਡੀਓ ਸੁਣਿਓ।
ਸੰਗਤ ਨੂੰ ਸ਼ਾਇਦ ਇਦਾਂ ਲੱਗਿਆ ਕਿ ਮੈਂ ਭੋਰਾ ਸਾਹਿਬ ਦੇ ਖਿਲਾਫ ਬੋਲਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜੋ ਉਹਨਾਂ ਨੇ ਬੰਦਗੀ ਕੀਤੀ ਹੈ ਉਸ ਚੀਜ਼ ਦੇ ਖਿਲਾਫ ਬੋਲਿਆ। ਐਸੀ ਕੋਈ ਗੱਲ ਨਹੀਂ ਹੈਗੀ ਜੀ, ਕਿਉਂਕਿ ਅਸੀਂ ਖੁਦ ਜਦੋਂ ਪ੍ਰਚਾਰ ਕਰਦੇ ਹਾਂ ਗੱਲ ਕਹਿੰਦੇ ਹਾਂ ਕਿ ਇਬਾਦਤ ਤੋਂ ਬਿਨਾਂ ਸ਼ਹਾਦਤ ਨਹੀਂ ਹੋ ਸਕਦੀ। ਅਵਤਾਰ। ਸੋ ਮੈਂ ਗੁਰੂ ਮਾਲਕ ਜੀ ਦਾ ਇੱਕ ਨਿਮਾਣਾ ਜਿਹਾ ਸਿੱਖ ਹਾਂ, ਇਨਸਾਨ ਆ, ਬੰਦੇ ਆ ਜੀ, ਗਲਤੀਆਂ ਬੰਦੇ ਤੋਂ ਹੁੰਦੀਆਂ ਆ, ਤੇ ਫਿਰ ਵੀ ਮੇਰੀ ਇਹ ਗੱਲ ਕਹੀ ਹੋਈ ਕਿਸੇ ਨੂੰ ਦਿਲ ਨੂੰ ਲੱਗੀ ਹੈ ਜੀ, ਸਮੂਹ ਸੰਗਤ ਕੋਲੋਂ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਜੀ।
ਹੁਣ ਮਾਫੀ ਮੰਗਣ ਲੱਗ ਪਿਆ। ਕਿਉਂ? ਕਿਉਂਕਿ ਇਹ ਯੂਰਪ ਦੇ ਦੇਸ਼ ਦੇ ਵਿੱਚ ਗਿਆ ਹੋਇਆ, ਉੱਥੇ ਇਹਨਾਂ ਦਾ ਕੁਝ ਬੰਦਿਆਂ ਨੇ ਵਿਰੋਧ ਕੀਤਾ, ਚੰਦ ਬੰਦਿਆਂ ਦੇ ਵਿਰੋਧ ਤੋਂ ਡਰਦਿਆਂ ਇਹਨੇ ਮਾਫੀ ਮੰਗ ਲਈ। ਪਹਿਲਾਂ ਪਹਿਲਾਂ ਹੁਣ ਹੁਣ ਸਿੱਧਾ ਸ਼ਰੇਆਮ ਮੁੱਕਰੀ ਜਾ ਰਿਹਾ, ਮੈਂ ਪਰ ਭੋਰਿਆਂ ਦੇ ਵਿਰੁੱਧ ਬੋਲਿਆ ਨਹੀਂ, ਤਾਂ ਹੋਰ ਕਿਹਦੇ ਵਿਰੁੱਧ ਬੋਲਿਆ ਸੀ ਵੀਰੇ ਤੂੰ? ਮਤਲਬ ਚੰਦ ਬੰਦੇ ਕੱਲ ਨੂੰ ਤੁਹਾਡੇ ਤੇ ਦਬਾਅ ਪਾਣਗੇ, ਤੁਸੀਂ ਕੁਝ ਵੀ ਬੋਲ ਦੋਗੇ, ਕੁਝ ਵੀ ਕਹਿ ਲੋਗੇ, ਫਿਰ ਤੁਸੀਂ ਸਿੱਖ ਕਾਹਦੇ ਹੋ? ਦਾਅਵੇ ਅਸੀਂ ਕਰਨੇ ਸਿੱਖ ਸਿੱਖ ਹੋਣ ਦੇ, ਹਨਾ? ਤੇ ਕੋਈ ਮਾੜਾ ਜਿਹਾ ਦਬਾਅ ਪਾਉਂਦਾ, ਤੁਸੀਂ ਆਪਣੀ ਵਿਚਾਰ ਬਦਲ ਲੈਂਦੇ ਹੋ। ਜਾਂ ਤਾਂ ਪ੍ਰਚਾਰ ਨਾ ਕਰੋ, ਹੋਰ ਬੜੀ ਕਿਰਤ ਨੇ, ਕਿਰਤ ਕਰ ਲਓ, ਕੰਮ ਕਰ ਲਓ, ਹੋਰ ਬੜੇ ਕੰਮ ਨੇ, ਕੰਮ ਕਰੋ। ਰਾਹਤ ਹੈ ਤੁਹਾਡੇ ਵਾਲੀ, ਤੁਸੀਂ ਪੈਸਿਆਂ ਬਦਲੇ, ਸਟੇਜਾਂ ਬਦਲੇ ਕੁਝ ਵੀ ਕਰ ਸਕਦੇ ਹੋ, ਤੁਹਾਡੀ ਕੋਈ ਆਪਣੀ ਵਿਚਾਰ ਨਹੀਂ ਹੈ। ਗੰਗਾ ਗਏ ਤੇ ਗੰਗਾ ਰਾਮ, ਜਮਨਾ ਗਏ ਤੇ ਜਮਨਾ ਦਾਸ। ਬਸ ਸਾਨੂੰ ਸਟੇਜਾਂ ਚਾਹੀਦੀਆਂ ਨੇ, ਸਾਨੂੰ ਨੋਟ ਚਾਹੀਦੇ ਨੇ, ਸਾਨੂੰ ਡਾਲਰ ਚਾਹੀਦੇ ਨੇ, ਸਾਨੂੰ ਵੱਡੀਆਂ ਵੱਡੀਆਂ ਸਟੇਜਾਂ ਉੱਤੇ ਮੌਕਾ ਚਾਹੀਦਾ ਵਾ, ਬੁਲਵਾ ਸਾਡੇ ਕੋਲ ਜੋ ਮਰਜ਼ੀ ਲਓ, ਜਿੱਦਾਂ ਦੀ ਸੰਗਤ ਹੈ ਉਦਾਂ ਦੀ ਅਸੀਂ ਬੋਲ ਦੇਣਾ ਵਾ। ਤੁਸੀਂ ਅਸਲ ਗੁਰੂ ਦੀ ਗੱਲ ਕਿਉਂ ਨਹੀਂ ਕਰਦੇ? ਜੇ ਤੂੰ ਉਸ ਭੋਰਿਆਂ ਦੇ ਵਿਰੁੱਧ ਬੋਲਿਆ ਸੀ ਤੇ ਸਟੈਂਡ ਲੈਂਦਾ ਫਿਰ। ਤੂੰ ਸ੍ਰੀ ਰਾਗ ਦਾ ਸ਼ਬਦ ਪੜ੍ਹ ਕੇ ਸੁਣਾਉਂਦਾ, ਕੋਟ ਕੋਟੀ ਮੇਰੀ ਆਰਜਾ, ਪਵਨ ਪੀਏ ਨਾ ਪਿਆਓ, ਚੰਦ ਸੂਰਜ ਦੋਇ ਗੁਫਾ ਨਾ ਦੇਖਾਂ, ਸੁਪਨੇ ਸੌਣ ਨਾ ਥਉ, ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਤੇ ਸ੍ਰੀ ਰਾਗ ਦੇ ਵਿੱਚ ਹੀ ਭੋਰਿਆਂ ਦਾ ਖੰਡਨ ਕਰ ਦਿੱਤਾ। ਕੋਟ ਕੋਟੀ ਮੇਰੀ ਆਰਜਾ, ਚੰਦ ਸੂਰਜ ਦੋਇ ਗੁਫਾ ਨਾ ਦੇਖਾਂ, ਸੁਪਨੇ ਸੌਣ ਨਾ ਥਾਉ, ਸੁਪਨੇ 'ਚ ਵੀ ਮੈਨੂੰ ਸੌਣ ਦੀ ਥਾਂ ਨਾ ਮਿਲੇ। ਤੇ ਸਤਿਗੁਰੂ ਜੀ ਨੇ ਤੇ ਗੱਲ ਮੁਕਾਤੀ, ਕਹਿੰਦੇ ਭੀ ਤੇਰੀ ਕੀਮਤ ਨਾ ਪਵੇ, ਹਉ ਕੇਵਡ ਆਖਾਂ ਨਾਉ।
ਕਿੰਨੇ ਸ਼ਬਦ ਨੇ। ਭਾਈ ਗੁਰਦਾਸ ਜੀ ਨੇ ਤੇ ਇੱਥੋਂ ਤੱਕ ਲਿਖਤਾ ਵੀ ਜੇ ਭੋਰਿਆਂ ਦੇ ਵਿੱਚ ਬਹਿਣ ਦੇ ਨਾਲ ਰੱਬ ਮਿਲਦਾ ਹੁੰਦਾ ਤੇ ਸਭ ਤੋਂ ਪਹਿਲਾਂ ਚੂਹਿਆਂ ਨੂੰ ਮਿਲਣਾ ਸੀ, ਚੂਹੇ ਰਹਿੰਦੇ ਭੋਰਿਆਂ ਦੇ ਵਿੱਚ, ਹੈ ਨਾ ਜੀ? ਸੋ ਭਾਈ ਇਹੋ ਜਿਹੇ ਪ੍ਰਚਾਰਕਾਂ ਤੋਂ ਸੁਚੇਤ ਹੋਵੋ, ਇਹ ਤੁਹਾਡਾ ਕਦੇ ਵੀ ਭਲਾ ਨਹੀਂ ਸੋਚਣਗੇ। ਇਹ ਕਦੇ ਵੀ ਗੁਰੂ ਦੀ ਬਾਣੀ ਨੂੰ, ਅਸਲ ਬਾਣੀ ਨੂੰ, ਧੁਰ ਕੀ ਬਾਣੀ ਨੂੰ ਕਦੇ ਵੀ ਸਾਹਮਣੇ ਲੈ ਕਰਕੇ ਨਹੀਂ ਆਉਣਗੇ। ਇਹਨਾਂ ਦਾ ਸੰਬੰਧ ਕੇਵਲ ਤੇ ਕੇਵਲ ਪੈਸਿਆਂ ਦੇ ਨਾਲ ਹੈ, ਪੌਂਡਾਂ ਦੇ ਨਾਲ ਹੈ, ਡਾਲਰਾਂ ਦੇ ਨਾਲ ਹੈ, ਸਟੇਜਾਂ ਦੇ ਨਾਲ ਹੈ। ਹੁਣ ਇਹਨਾਂ ਦਾ ਮਤਲਬ ਕਿਸੇ ਨਾਲ ਨਹੀਂ ਹੈ। ਇਹਨਾਂ ਦੀ ਕੋਈ ਆਪਣੀ ਵਿਚਾਰਧਾਰਾ ਨਹੀਂ। ਇਹਨਾਂ ਨੇ ਜਿੱਦਾਂ ਦੀ ਸਟੇਜ ਦੇਖਣੀ ਹੈ, ਜਿੱਦਾਂ ਦੇ ਬੰਦੇ ਦੇਖਣੇ ਆ, ਜੇ ਅੱਗੇ ਬੰਦਾ ਕੋਈ ਲੱਭਾ ਤਾਂ ਉਹਨੂੰ ਮਹਾਂਪੁਰਖ ਕਹਿ ਦੇਣਾ। ਜੇ ਇਹਨਾਂ ਨੇ ਜਾਗਰੂਕਾਂ ਦੀ ਚੰਗੇ ਬੰਦਿਆਂ ਦੀ ਸਟੇਜ ਤੇ ਜਾਣਾ ਤਾਂ ਉੱਥੇ ਉਦਾਂ ਨਹੀਂ। ਹੁਣ ਜੋ ਜਿਹੜੇ ਇਹਨੇ ਭੋਰਿਆਂ ਵਾਲੀ ਗੱਲ ਕੀਤੀ ਇਹਨੇ, ਤਾਂ ਅੱਗੇ ਸੂਝਵਾਨ ਬੰਦੇ ਬੈਠੇ ਹੋਣਗੇ, ਤੈਨੂੰ ਸੂਝਵਾਨ ਵਾਲੀ ਗੱਲ ਕੀਤੀ। ਹੁਣ ਇੱਥੇ ਚਲ ਗਿਆ, ਉਹ ਫਸ ਗਿਆ ਜਾ ਕੇ ਯੂਰਪ ਦੇ ਵਿੱਚ ਜਾ ਕਰਕੇ ਅੱਗੇ ਡੇਰੇਦਾਰਾਂ ਕੋਲੋਂ, ਉਹਨਾਂ ਨੇ ਮਾਫੀ ਮੰਗਵਾਈ। ਫਿਰ ਹੁਣ ਤੂੰ ਮੰਗ ਮੰਗ ਲਈ ਉੱਥੇ ਤੇ ਕਹਿੰਦੇ ਫਿਰ ਕੀ ਆ, ਪੈਸੇ ਕਮਾਓ, ਜਿੱਦਾਂ ਦੀ ਸਟੇਜ ਲੱਭੇ ਉਦਾਂ ਨਾਲ ਗੱਲ ਕਰ ਦੋ। ਸਟੇਜ ਸੁਚੇਤ ਹੋਵੋ ਇਹੋ ਜਿਹੇ ਲੋਕਾਂ ਤੋਂ। ਇਹ ਪ੍ਰਚਾਰਕ ਨਹੀਂ ਹਨ, ਇਹ ਦਲ ਬਦਲੂ ਲੋਕ ਨੇ ਜਿਨ੍ਹਾਂ ਦੀ ਆਪਣੀ ਕੋਈ ਵਿਚਾਰ ਨਹੀਂ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।